ਪੰਜਾਬ ਦੀਆਂ ਸਭ ਤੋਂ ਵੱਧ 5 ਹੌਟ ਸੀਟਾਂ ਬਠਿੰਡਾ, ਫਰੀਦਕੋਟ, ਖਡੂਰ ਸਾਹਿਬ, ਸੰਗਰੂਰ ਅਤੇ ਲੁਧਿਆਣਾ ਦੇ ਬਾਰੇ ਅੱਜ ਪ੍ਰੋਗਰਾਮ ਦੇ ਵਿੱਚ ਅਹਿਮ ਗੱਲਬਾਤ ਕਰਾਂਗੇ ਕਿ ਕੌਣ ਕਿੱਥੋਂ ਅੱਗੋਂ ਚੱਲ ਰਿਹਾ ਹੈ, ਕੌਣ ਕਿੱਥੋਂ ਪਿਛੜ ਰਿਹਾ ਹੈ, ਕਿਸ ਨੂੰ ਜਿੱਤ ਨਸੀਬ ਹੋ ਸਕਦੀ ਹੈ, ਕੀ ਹਾਲ ਹੈ ਇਹਨਾਂ ਪੰਜਾਂ ਸੀਟਾਂ ਦੇ, ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜ ਚੁੱਕੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਸਭ ਤੋਂ ਪਹਿਲੀ ਗੱਲ ਜਿਹੜੀ ਆਪਾਂ ਖਡੂਰ ਸਾਹਿਬ ਤੋਂ ਹੀ ਸ਼ੁਰੂ ਕਰਦੇ ਹਾਂ। ਖਡੂਰ ਸਾਹਿਬ ਹਲਕਾ ਪੰਥਕ ਹਲਕਾ ਮੰਨਿਆ ਜਾਂਦਾ ਰਿਹਾ ਔਰ ਹੈਗਾ ਵੀ ਹੈ, ਔਰ ਉੱਥੇ ਤਿੰਨ ਜਿਹੜੇ ਉਮੀਦਵਾਰ ਨੇ ਉਹ ਆਪਣੇ ਆਪ ਨੂੰ ਪੰਥਕ ਕਹਿ ਰਹੇ ਨੇ ਔਰ ਲੋਕ ਕਿੰਨਾ ਕੁ ਉਹਨਾਂ ਨੂੰ ਪੰਥਕ ਮੰਨਦੇ ਆ, ਇਹਦਾ ਵੀ ਨਿਤਾਰਾ ਜਿਹੜਾ ਉਹ 4 ਜੂਨ ਨੂੰ ਹੋ ਜਾਣਾ ਹੈ। ਔਰ ਸਭ ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ, ਉਧਰੋਂ ਕੁਲਬੀਰ ਸਿੰਘ ਜੀਰਾ ਵੀ ਆਪਣੇ ਪਰਿਵਾਰ ਦਾ ਪਿਛੋਕੜ ਦੱਸਦੇ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਆ। ਇਹਨਾਂ ਦਿਨਾਂ ਦੇ ਵਿੱਚ ਜਿਹੜੀ ਹਵਾ ਚੱਲ ਰਹੀ ਹੈ ਨਾ ਅਣਖੀ ਸਾਹਿਬ, ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬਹੁਤੀ ਚੱਲ ਰਹੀ ਹੈ। ਔਰ ਮੇਰੀ ਕਈ ਕਾਂਗਰਸ ਦੇ ਔਰ ਅਕਾਲੀ ਦਲ ਦੇ ਹਲਕਾ ਇੰਚਾਰਜਾਂ ਨਾਲ, ਸਾਬਕਾ ਐਮਐਲਏ ਵਿਧਾਇਕਾਂ ਦੇ ਨਾਲ ਗੱਲਬਾਤ ਹੋਈ ਹੈ। ਉਹ ਕਹਿੰਦੇ ਕਿ ਭਾਈ ਸਾਨੂੰ ਤਾਂ ਸਾਡੇ ਜਿਹੜੇ ਵਰਕਰ ਵੀ ਨੇ ਨਾ, ਉਹ ਵੀ ਆ ਕੇ ਇਹੀ ਗੱਲ ਕਹੀ ਜਾਂਦੇ ਆ ਕਿ ਭਾਈ ਇਸ ਵਾਰ ਸਾਨੂੰ ਪਲੀਜ਼ ਵੋਟ ਪਾਉਣ ਨੂੰ ਨਾ ਕਹਿਓ, ਇਸ ਵਾਰ ਵੋਟ ਜਿਹੜੀ ਆ ਅਸੀਂ ਪੰਥ ਨੂੰ ਪਾਉਣੀ ਹੈ, ਅੰਮ੍ਰਿਤਪਾਲ ਨੂੰ ਪਾਉਣੀ ਹੈ। ਔਰ ਲੋਕਾਂ ਦਾ ਗੁੱਸਾ ਵੀ ਬੜਾ, ਜਿਸ ਤਰੀਕੇ ਦੇ ਨਾਲ ਧੱਕੇਸ਼ਾਹੀ ਉਹਦੇ ਨਾਲ ਅੰਮ੍ਰਿਤਪਾਲ ਦੇ ਨਾਲ ਹੋਈ ਹੈ। ਆਪਣਾ ਦੇਖਿਆ ਕਿ ਪੰਜਾਬ ਦਾ ਮੂਡ ਇਹੋ ਜਿਹਾ, ਕਿ ਪੰਜਾਬ ਦਾ ਸੁਭਾਅ ਹੀ ਇਹੋ ਜਿਹਾ, ਜਿਹਦੇ ਨਾਲ ਧੱਕਾ ਹੁੰਦਾ ਪੰਜਾਬ ਉਹਦੇ ਨਾਲ ਖੜਦਾ। ਤਾਂ ਕਿਵੇਂ ਦੇਖਦੇ ਹੋ ਖਡੂਰ ਸਾਹਿਬ ਦੀ ਹਵਾ ਨੂੰ? ਕੌਣ ਅੱਗੇ ਚੱਲ ਰਿਹਾ, ਕੌਣ ਪਿੱਛੇ ਚੱਲ ਰਿਹਾ, ਕੀ ਉੱਥੇ ਅੱਜ ਦੀ ਸਥਿਤੀ ਦੇ ਮੁਤਾਬਕ ਹਾਲਾਤ?
ਸੁਖਵਿੰਦਰ ਜੀ, ਹਲਕਾ ਖਡੂਰ ਸਾਹਿਬ ਬਾਰੇ ਚਰਚਾ ਕਰਦਿਆਂ ਤੁਸੀਂ ਇੱਕ ਸ਼ਬਦ ਵਰਤਿਆ ਪੰਥਕ, ਕਿ ਤਿੰਨ ਉਮੀਦਵਾਰ ਆਪਣੇ ਆਪ ਨੂੰ ਪੰਥਕ ਜਿਹੜਾ ਉਹ ਕਹਿ ਰਹੇ ਆ। ਅੰਮ੍ਰਿਤਪਾਲ ਸਿੰਘ ਹੁਣੀ, ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਹੁਣੀ ਤੇ ਤੀਸਰੇ ਬੰਨੇ ਕੁਲਬੀਰ ਸਿੰਘ ਜੀਰੇ ਹੁਣੀ। ਤਾਂ ਫੈਸਲਾ ਸੁਖਵਿੰਦਰ ਜੀ ਲੋਕਾਂ ਨੇ ਕਰਨਾ ਕਿ ਪੰਥਕ ਹੈ ਕੌਣ, ਅਸਲੀ ਪੰਥਕ ਕੌਣ ਆ। ਆਪਣੇ ਆਪ ਵੱਲੋਂ ਤਾਂ ਪਰਿਭਾਸ਼ਾ ਸਾਰੇ ਉਹ ਦੇਈ ਜਾ ਰਹੇ ਆ। ਤੇ ਅਜਿਹੀ ਸਥਿਤੀ ਦੇ ਵਿੱਚ ਸੁਖਵਿੰਦਰ ਜੀ ਜੇਕਰ ਵੇਖਿਆ ਜਾਵੇ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿ ਰਹੇ ਤਾਂ ਉਹਨਾਂ ਦੇ ਉੱਤੇ ਹੀ ਸਵਾਲ ਜਿਹੜੇ ਆ ਉੱਠਣੇ ਸ਼ੁਰੂ ਹੋ ਗਏ ਕਿ ਕਿਹੜੇ ਪੱਖ ਤੋਂ ਤੁਸੀਂ ਪੰਥਕ ਜੇ। ਤਾਂ ਇਹ ਸਾਰੀ ਸਥਿਤੀ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਸਿੰਘ ਆ ਉਹ ਸੁਖਵਿੰਦਰ ਜੀ ਅੱਗੇ ਜਾ ਰਿਹਾ, ਕਿਉਂਕਿ ਲੋਕਾਂ ਦੀ ਮਨ ਦੀ ਜਿਹੜੀ ਆਵਾਜ਼ ਆ ਉਹਨਾਂ ਨੇ ਕਾਂਗਰਸ ਨੂੰ ਵੀ ਵੇਖ ਲਿਆ, Aam Aadmi Party ਦੀ ਵੀ ਬੀਤੇ ਸਾਲਾਂ ਦੀ 2 ਸਾਲਾਂ ਦੀ ਕਾਰਜਕਾਰੀ ਜਿਹੜੀ ਉੱਥੇ ਜ਼ੀਰੋ ਦੇ ਬਰਾਬਰ ਰਹੀ ਆ, ਭਾਜਪਾ ਦੇ ਮਨਜੀਤ ਸਿੰਘ ਮੀਆਂਵਿੰਡ ਨਾ ਹੋਏ ਦੇ ਬਰਾਬਰ ਆ। ਤੇ ਜਿਹੜਾ ਮੁਕਾਬਲਾ ਆ ਉਹ ਫਿਰ ਕੇਵਲ ਤੇ ਕੇਵਲ ਜਿਹੜੇ ਆਪਣੇ ਆਪ ਨੂੰ ਪੰਥਕ ਨੇਤਾ ਕਹਿ ਦਿੰਦੇ ਆ ਉਹਨਾਂ ਦੇ ਵਿਚਕਾਰ ਹੀ ਜਿਹੜਾ ਉਹ ਚੱਲਦਾ ਪਿਆ।
ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵਜੋਂ ਖਲੋਤੇ ਆ। 1 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜਾ ਸੋਗਮਈ ਹਫ਼ਤਾ ਮਨਾਉਣ ਦਾ ਜਿਹੜਾ ਸੰਦੇਸ਼, ਜਿਹੜਾ ਹੁਕਮਨਾਮਾ ਜਾਰੀ ਜਿਹੜਾ ਹੋ ਚੁੱਕਾ, ਅਕਾਲ ਤਖਤ ਸਾਹਿਬ ਤੋਂ ਨਿਰਦੇਸ਼ ਜਿਹੜੇ ਆ ਚੁੱਕੇ ਆ। ਦੂਜੇ ਪਾਸੇ ਇਹ ਮਹੀਨਾ ਉਦਾਂ ਦਾ ਕਿ ਜਦੋਂ ਘੱਲੂਘਾਰਾ ਵਾਪਰਦਾ ਹੈਗਾ ਅੰਮ੍ਰਿਤ 1984 ਦੇ ਵਿੱਚ, ਤਾਂ ਆਹ ਜਿਹੜੀ ਸਥਿਤੀ ਹੈ ਜਿੱਥੇ ਕੁਲਬੀਰ ਸਿੰਘ ਜੀਰਾ ਆਪਣੇ ਆਪ ਨੂੰ ਪੰਥਕ ਤਾਂ ਕਹਿ ਰਹੇ ਆ, ਪਰ ਕਿਹੜੀ ਪਾਰਟੀ ਦੇ ਨੇ? ਉਹ ਪਾਰਟੀ ਜਿਸ ਨੂੰ ਹਮੇਸ਼ਾ ਪੰਥਕ ਧਿਰਾਂ ਵਿੱਚੋਂ ਸਿੱਖਾਂ ਦੀ ਦੁਸ਼ਮਣ ਪਾਰਟੀ ਜਿਹੜਾ ਉਹ ਸਮਝਿਆ ਜਾਂਦਾ। ਤਾਂ ਇਸ ਕਰਕੇ ਕੁਲਬੀਰ ਸਿੰਘ ਜੀਰਾ ਜਿੰਨਾ ਆਪਣੇ ਆਪ ਨੂੰ ਮਰਜ਼ੀ ਜ਼ੋਰ ਲਾ ਲੈਣ, ਉਹ ਸਥਿਤੀਆਂ ਜਿਹੜੀਆਂ ਨੇ ਹਲਕਾ ਖਡੂਰ ਸਾਹਿਬ ਦੀਆਂ ਉਹਦੇ ਹੱਕ ਦੇ ਵਿੱਚ ਭੁਗਤਦੀਆਂ ਹੋਈਆਂ ਨਜ਼ਰ ਆਉਂਦੀਆਂ ਨਹੀਂ ਹੈਗੀਆਂ। ਕਿਉਂਕਿ ਇੱਕ ਤਾਂ 1 ਜੂਨ ਦੀ ਗੱਲ, ਦੂਜੇ ਪਾਸੇ ਕੁਲਬੀਰ ਸਿੰਘ ਜੀਰੇ ਦਾ ਕਾਂਗਰਸ ਪਾਰਟੀ ਨਾਲ ਸੰਬੰਧਿਤ ਹੋਣਾ ਤੇ ਤੀਸਰੇ ਪਾਸੇ ਲੋਕਾਂ ਦਾ ਕਾਂਗਰਸ ਪਾਰਟੀ ਦੇ ਪ੍ਰਤੀ ਖਾਸ ਤੌਰ ਤੇ ਇਸ ਮਹੀਨੇ ਦੇ ਵਿੱਚ ਜਿਹੜਾ ਗੁੱਸਾ ਉੱਭਰਦਾ ਹਮੇਸ਼ਾ ਹੀ ਸਿੱਖਾਂ ਦੇ ਵਿੱਚ ਤਾਂ ਹੈ ਹੀ ਹੈ, ਪੰਥਕ ਧਿਰਾਂ 'ਚ ਤਾਂ ਹਮੇਸ਼ਾ ਕਾਂਗਰਸ ਪਾਰਟੀ ਦੋਸ਼ੀ ਗਰਦਾਨੀ ਜਾਂਦੀ ਰਹੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਕੁਲਬੀਰ ਸਿੰਘ ਜੀਰੇ ਨੂੰ ਵੀ ਕੋਈ ਲਾਭ ਜਿਹੜਾ ਉੱਥੇ ਮਿਲਦਾ ਨਜ਼ਰ ਨਹੀਂ ਆ ਰਿਹਾ। ਤੇ ਤੀਸਰੇ ਬੰਨੇ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਜੋ ਪੰਜਾਬ ਉਹਨਾਂ ਲੋਕਾਂ ਨਾਲ ਖਲੋਂਦਾ ਕਿ ਜਿਨ੍ਹਾਂ ਨਾਲ ਧੱਕਾ ਹੋਇਆ ਹੁੰਦਾ, ਅੰਮ੍ਰਿਤਪਾਲ ਸਿੰਘ ਦੇ ਨਾਲ ਜਦੋਂ ਆਪਰੇਸ਼ਨ ਅੰਮ੍ਰਿਤਪਾਲ ਚੱਲਦਾ ਤਾਂ ਸੁਖਵਿੰਦਰ ਜੀ ਅੰਮ੍ਰਿਤਪਾਲ ਸਿੰਘ ਦੇ ਨਾਲ ਤਾਂ ਧੱਕਾ ਹੋਇਆ ਹੀ ਹੋਇਆ। ਉਸ ਸਮੇਂ ਦੇ ਦੌਰਾਨ ਜਿਹੜੇ ਮੀਡੀਆ ਜਗਤ ਨਾਲ ਸੰਬੰਧਿਤ ਲੋਕ ਸਨ ਉਹਨਾਂ ਨੂੰ ਵੀ ਪੁਲਿਸ ਨੇ ਟਾਰਗੇਟ ਕੀਤਾ। ਉਹ ਵੀ ਲੋਕ ਇਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਦੇ ਹਵਾ ਦੇ ਵਿੱਚ ਹੱਕ ਦੇ ਵਿੱਚ ਹਵਾ ਜਿਹੜੀ ਬਣਾਉਣ ਦਾ ਯਤਨ ਕਰ ਰਹੇ, ਉਹਦੇ ਹੱਕ ਦੇ ਵਿੱਚ ਨਿੱਤਰਦੇ ਪਏ ਆ, ਲੋਕ ਜਿਹੜੇ ਆ ਬਾਹਰ ਆ ਗਏ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਅੱਜ ਦੀ ਜੇਕਰ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਜਿਹੜਾ ਦੂਜੇ ਪੰਥਕ ਉਮੀਦਵਾਰ ਖਾਸ ਤੌਰ ਤੇ ਵਿਰਸਾ ਸਿੰਘ ਵਲਟੋਹਾ ਤੋਂ ਅੱਗੇ ਚੱਲ ਰਹੀ ਹੈ। ਵਿਰਸਾ ਸਿੰਘ ਵਲਟੋਹਾ ਦੀ ਜਿਹੜੀ ਸਥਿਤੀ ਉਹ ਇਸ ਵੇਲੇ ਕਿਹੋ ਜਿਹੀ, ਇਸ ਦਾ ਅੰਦਾਜ਼ਾ ਇਸ ਤਰੀਕੇ ਤੋਂ ਲਾਇਆ ਜਾ ਸਕਦਾ ਕਿ ਜਦੋਂ adesh partap singh kairon ਹੋਣਾ ਨੇ ਉਹਨਾਂ ਦੇ ਹੱਕ ਦੇ ਵਿੱਚ ਸਾਫ਼ ਤੌਰ ਤੇ ਕੋਈ ਵੀ ਰੈਲੀ, ਕੋਈ ਵੀ ਪ੍ਰੈਸ ਕਾਨਫਰੰਸ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ, ਤਾਂ ਵਿਰਸਾ ਸਿੰਘ ਵਲਟੋਹਾ ਨੇ ਆਪਣਾ ਫਿਰ ਆਖਰੀ ਹਥਿਆਰ ਸੁਖਬੀਰ ਸਿੰਘ ਬਾਦਲ ਨੂੰ ਵਰਤ ਕੇ ਪਾਰਟੀ 'ਚ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਤਾ। ਤਾਂ ਇਹਦੇ ਨਾਲ ਅਕਾਲੀ ਵਰਕਰਾਂ ਦੇ ਵਿੱਚ ਖਾਸ ਤੌਰ ਤੇ adesh partap singh kairon ਦੇ ਜਿਹੜੇ ਸਮਰਥਕ ਨੇ ਉਹਨਾਂ ਦੇ ਵਿੱਚ ਅਕਾਲੀ ਦਲ ਦੇ ਪ੍ਰਤੀ ਤੇ ਖਾਸ ਤੌਰ ਤੇ ਹੁਣ ਵਿਰਸਾ ਸਿੰਘ ਵਲਟੋਹਾ ਦੇ ਪ੍ਰਤੀ ਇੱਕ ਗੁੱਸੇ ਦੀ ਲਹਿਰ ਜਿਹੜੀ ਆ ਜ਼ਰੂਰ ਹੈਗੀ ਹੈ। ਤਾਂ ਵਿਰਸਾ ਸਿੰਘ ਵਲਟੋਹਾ ਤਾਂ ਪਹਿਲਾਂ ਹੀ ਦੂਜੇ ਪਾਸੇ ਪੰਥਕ ਧਿਰਾਂ ਦੇ ਵਿੱਚ ਘਿਰੇ ਹੋਏ ਸੀ, ਤੇ ਆਹ ਜਿਹੜਾ ਵਾਰ ਉਹਨਾਂ ਨੇ ਕਰਤਾ adesh partap singh kairon ਨੂੰ ਪਾਰਟੀ ਚੋਂ ਬਾਹਰ ਕਢਾ ਕੇ, ਸੁਖਵਿੰਦਰ ਜੀ ਇਸ ਦਾ ਵੀ ਸਿੱਧਾ ਨੁਕਸਾਨ ਜਿਹੜਾ ਉਹ ਵਿਰਸਾ ਸਿੰਘ ਵਲਟੋਹਾ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਹੁੰਦਾ ਦਿਖਾਈ ਜਿਹੜਾ ਦੇ ਰਿਹਾ। ਤਾਂ ਫਿਰ ਇਸ ਸਥਿਤੀ ਦੇ ਵਿੱਚ ਕਾਂਗਰਸ ਪਾਰਟੀ, ਕੁਲਬੀਰ ਸਿੰਘ ਜੀਰੇ ਦੀ ਸਥਿਤੀ ਮੈਂ ਬਿਆਨ ਕਰ ਦਿੱਤੀ ਹੈ ਕਿ ਕਿਸ ਕਰਕੇ ਉਹ ਲੋਕਾਂ ਤੋਂ ਟੁੱਟੇ ਨੇ, ਕਾਂਗਰਸ ਪਾਰਟੀ 1 ਜੂਨ ਕਰਕੇ, ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਦਾ adesh partap singh kairon ਨਾਲ ਤੋੜ ਵਿਛੋੜਾ, ਤੇ ਤੀਸਰੇ ਬੰਨੇ ਭਾਜਪਾ ਦੀ ਉਥੇ ਬਿਲਕੁਲ ਜਿਹੜੀ ਹਾਜ਼ਰੀ ਆ ਉਹ ਗੈਰ ਹਾਜ਼ਰ ਦੇ ਬਰਾਬਰ ਆ। ਤੇ ਜੇਕਰ ਸੱਤਾਧਾਰੀ ਧਿਰ ਦੇ ਉਮੀਦਵਾਰ ਦੀ ਲਾਲਜੀਤ ਸਿੰਘ ਭੁੱਲਰ ਦੀ ਗੱਲ ਕਰੀਏ ਤੇ ਇਹਨਾਂ ਨੂੰ 2 ਸਾਲਾਂ ਦੀ ਕਾਰਜਕਾਰੀ ਦਾ ਲੇਖਾ ਜੋਖਾ ਦੇਣ ਕਰਕੇ ਬੈਕਫੁੱਟ ਤੇ ਜਾਣਾ ਪੈ ਰਿਹਾ। ਸੋ ਇਹਨਾਂ ਸਾਰੀਆਂ ਸਥਿਤੀਆਂ ਦੇ ਵਿੱਚ ਅੱਜ ਦੀ ਜਿਹੜੀ ਤਰੀਕ ਆ, ਅੱਜ ਦੀ ਦਿਨ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਬਾਕੀ ਉਮੀਦਵਾਰਾਂ ਨਾਲੋਂ ਅੱਗੇ ਚੱਲ ਰਿਹਾ। ਬਾਕੀ ਵੇਖਣਾ ਤਾਂ 1 ਜੂਨ ਨੂੰ ਹੋਏਗਾ ਕਿ 1 ਜੂਨ ਨੂੰ ਲੋਕ ਕਿਸ ਦੇ ਹੱਕ ਵਿੱਚ ਭੁਗਤਦੇ ਆ। ਅਸਲੀ ਤਸਵੀਰ ਤਾਂ ਸਿੱਧੂ ਸਾਹਿਬ 4 ਜੂਨ ਨੂੰ ਸਪਸ਼ਟ ਹੋਵੇਗੀ ਕਿ ਹਾਂ ਭਈ ਲੋਕਾਂ ਨੇ ਵਾਕਿਆ ਹੀ ਪੰਥਕ ਉਮੀਦਵਾਰ ਨੂੰ ਚੁਣਿਆ ਤੇ ਜਾਂ ਫਿਰ ਰਵਾਇਤੀ ਪਾਰਟੀਆਂ ਕਿਤੇ ਦਾਅ ਦੂ ਲਾ ਗਈਆਂ, ਕੀ ਹੋਇਆ ਜਾਂ ਕੀ ਨਹੀਂ ਹੋਇਆ, ਇਹ ਤਾਂ 4 ਜੂਨ ਨੂੰ ਪਤਾ ਲੱਗੇਗਾ। ਪਰ ਮੌਜੂਦਾ ਜਿਹੜੀ ਸਥਿਤੀ ਹੈ ਸਿੱਧੂ ਸਾਹਿਬ, ਉਹ ਇਸ ਵੇਲੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਨਿੱਤਰਦੀ ਹੋਈ ਨਜ਼ਰ ਜਿਹੜੀ ਆ ਉਹ ਆ ਰਹੀ ਹੈ ਜੀ।
ਚਲੋ ਅਗਲੀ ਖਬਰ, ਇਹ ਜਿਹੜੀ ਹਵਾ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵਹਿ ਰਹੀ ਹਵਾ, ਇਹ ਅਣਖੀ ਸਾਹਿਬ ਕਹਿੰਦੇ ਕਿ ਹਵਾ ਵਹਿੰਦੀ ਵਹਿੰਦੀ ਫਰੀਦਕੋਟ ਵੀ ਪਹੁੰਚ ਗਈ ਹੈ। ਉੱਥੇ ਵੀ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਕਹਿੰਦੇ ਉਹ ਬੜੀ ਵੱਡੀ ਹਵਾ ਜਿਹੜੀ ਚੱਲ ਰਹੀ ਹੈਗੀ ਹੈ ਔਰ ਜਿਹੜੇ ਕਰਮਜੀਤ ਅਨਮੋਲ ਜਿਹੜੇ ਜਿੱਤ ਵਾਲੇ ਪਾਸੇ ਨੂੰ ਵੱਧ ਰਹੇ ਸੀ, ਉਹ ਹੁਣ ਥੋੜੇ ਜਿਹੇ ਪਿਛੜਦੇ ਨਜ਼ਰ ਆ ਰਹੇ ਹੈ। ਹਾਲਾਂਕਿ ਹਲੇ ਵੀ ਸਥਿਤੀ ਟੱਕਰ ਵਾਲੀ ਹੋਈ ਹੈ। ਤਾਂ ਕਿਵੇਂ ਦੇਖਦੇ ਹੋ ਆਉਣ ਵਾਲੇ ਦਿਨਾਂ 'ਚ ਸਥਿਤੀ ਜਿਹੜੀ ਆ ਉਹ ਕਿਹੋ ਜਿਹੀ ਬਣ ਸਕਦੀ ਹੈ ਔਰ ਫਿਲਹਾਲ ਉੱਥੇ ਕੀ ਹਾਲਾਤ ਜਿਹੜੇ ਬਣੇ ਹੋਏ?
ਸੁਖਵਿੰਦਰ ਜੀ, ਕੱਲ੍ਹ ਦੇ ਪ੍ਰੋਗਰਾਮ 'ਚ ਵੀ ਆਪਾਂ ਸਰਬਜੀਤ ਸਿੰਘ ਖਾਲਸਾ ਦੀ ਗੱਲ ਕੀਤੀ ਸੀ ਤੇ ਦੂਜੇ ਪਾਸੇ ਅਸੀਂ ਇਹ ਗੱਲ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਸਿਮਰਨਜੀਤ ਸਿੰਘ ਮਾਨ ਉਸ ਦਾ ਵਿਰੋਧ ਕਰ ਰਿਹਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਹੈਗੇ। ਹੁਣ ਜਿਹੜੀ ਖਡੂਰ ਸਾਹਿਬ ਦੀ ਸਥਿਤੀ ਹੈ, ਖਾਸ ਤੌਰ ਤੇ ਪੰਥਕ ਹਵਾ ਜਿਹੜੀ ਆ, ਉਹ ਹਵਾ ਦਾ ਅਸਰ ਫਰੀਦਕੋਟ ਹਲਕੇ ਦੇ ਵਿੱਚ ਵੇਖਣ ਨੂੰ ਤਾਂ ਮਿਲਦਾ ਪਿਆ ਕਿ ਇੱਕ ਪਾਸੇ ਤਾਂ ਅੰਮ੍ਰਿਤਪਾਲ ਸਿੰਘ ਉਹ ਨੇਤਾ ਜਿਹਨੂੰ ਸਰਕਾਰ ਦੇ ਜ਼ਬਰ ਤੇ ਜ਼ੁਲਮ ਦਾ ਸ਼ਿਕਾਰ ਹੋਣਾ ਪਿਆ, ਉਹੋ ਜਿਹੀਆਂ ਜਿਹੜੀਆਂ ਸਥਿਤੀਆਂ ਨੇ ਦੂਜੇ ਪਾਸੇ ਫਤਿਹਗੜ੍ਹ ਸਾਹਿਬ 'ਚ ਨੇ। ਸਰਬਜੀਤ ਸਿੰਘ ਖਾਲਸਾ ਦਾ ਪਿਤਾ ਜਿਹੜਾ ਆ, ਖਾਸ ਤੌਰ ਤੇ ਤੁਸੀਂ ਉਹਦੀ ਸਥਿਤੀ ਵੇਖ ਲਓ ਕਿ 1 ਜੂਨ ਜਿਹੜੀ ਅਕਾਲ ਤਖਤ ਸਾਹਿਬ ਨਾਲ ਸੰਬੰਧਿਤ ਹੈ ਤੇ ਦੂਜੇ ਪਾਸੇ ਬੇਅੰਤ ਸਿੰਘ ਜਿਹੜੇ ਨੇ ਉਸ ਦਾ ਸੰਬੰਧ ਵੀ ਅਕਾਲ ਤਖਤ ਸਾਹਿਬ ਨਾਲ ਉਸ ਤਰੀਕੇ ਨਾਲ ਜੁੜਦਾ ਕਿ ਅਕਾਲ ਤਖਤ ਸਾਹਿਬ ਜਦੋਂ ਕਾਂਗਰਸ ਸਰਕਾਰ ਵੱਲੋਂ ਢਹਿ ਢੇਰੀ ਕਰ ਦਿੱਤਾ ਗਿਆ ਤਾਂ ਉਹਨੇ ਇੰਦਰਾ ਗਾਂਧੀ ਦਾ ਕਤਲ ਕਰਕੇ ਬਦਲਾ ਲਿਆ। ਤਾਂ ਇੱਕ ਉਹ ਚੀਜ਼ ਜਿਹੜੀ ਆ ਇਸ ਵੇਲੇ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਭੁਗਤਦੀ ਹੋਈ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਤੁਸੀਂ ਕਰਮਜੀਤ ਅਨਮੋਲ ਦੀ ਗੱਲ ਕੀਤੀ, ਕਰਮਜੀਤ ਅਨਮੋਲ ਪਹਿਲਾਂ ਉਹ ਅੱਗੇ ਚੱਲ ਰਹੇ ਸਨ, ਹੋ ਸਕਦਾ ਕਿ ਹੁਣ ਵੀ ਉਹਨਾਂ ਦਾ ਜਿਹੜਾ ਮੁਕਾਬਲਾ ਦੋਵਾਂ ਧਿਰਾਂ ਦੇ ਵਿਚਕਾਰ ਹੋਵੇ। ਬਾਕੀ ਸਭ ਤੋਂ ਜ਼ਿਆਦਾ ਚਰਚਿਤ ਉਮੀਦਵਾਰ ਉੱਤੇ ਭਾਜਪਾ ਦੇ ਜਿਹੜੇ ਸੀ ਹੰਸਰਾਜ ਹੰਸ ਸੀ। ਹੰਸਰਾਜ ਹੰਸ ਨੂੰ ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਿਆ ਤੇ ਮੇਰਾ ਖਿਆਲ ਪੰਜਾਬ ਦੇ ਵਿੱਚ ਉਹ ਵਾਹਿਦ ਭਾਜਪਾ ਦੇ ਉਮੀਦਵਾਰ ਨੇ ਜਿਨ੍ਹਾਂ ਨੂੰ ਕਿਸਾਨਾਂ ਨੇ ਰੋਜ਼ ਘੇਰਿਆ ਤੇ ਦੂਜੇ ਪਾਸੇ ਉਹਨਾਂ ਦੀ ਆਪਣੀ ਸ਼ਬਦਾਵਲੀ ਵੀ ਕਿਸਾਨਾਂ ਦੇ ਪ੍ਰਤੀ ਬੜੀ ਨਿੰਦਣਯੋਗ ਜਿਹੜੀ ਰਹੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਕਿਸਾਨਾਂ ਦਾ ਵਿਰੋਧ ਜਿਹੜਾ ਹੰਸਰਾਜ ਹੰਸ ਨੂੰ ਬੈਕਫੁੱਟ ਤੇ ਲਿਜਾ ਰਿਹਾ, ਬੈਕਫੁੱਟ ਤੇ ਜਾ ਰਹੇ ਆ, ਤੇ ਦੂਸਰੇ ਬੰਨੇ ਕਾਂਗਰਸ ਦੀ ਜਿਹੜੀ ਉਮੀਦਵਾਰ ਆ ਤਾਂ ਉਹਦਾ ਨਾਂ ਹੋਏ ਦੇ ਬਰਾਬਰ ਆ, ਉਹ ਸਿਰਫ ਖਾਨਾ ਪੂਰਤੀ ਸਿੱਧੂ ਸਾਹਿਬ ਉੱਥੇ ਕਾਂਗਰਸ ਨੇ ਕੀਤੀ ਹੈ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਜਦੋਂ ਸਿਮਰਨਜੀਤ ਸਿੰਘ ਮਾਨ ਵੀ ਆਪਣੇ ਆਪ ਨੂੰ ਪੰਥਕ ਆਖਦਾ ਹੋਇਆ ਅਸਲ ਪੰਥਕ ਆਗੂ ਦੇ ਪ੍ਰਤੀ ਇੱਕ ਨਫ਼ਰਤ ਦਾ ਮਾਹੌਲ ਬਣਾ ਰਿਹਾ ਤੇ ਕਹਿੰਦਾ ਉਸਨੇ ਮੈਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ, ਲੋਕਾਂ ਦੀ ਜਿਹੜੀ ਹਮਦਰਦੀ ਆ ਉਹ ਇਸ ਵੇਲੇ ਸਿਮਰਨਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਅਜਿਹੀ ਸਥਿਤੀ ਜਿਹੜੀ ਬਣ ਗਈ ਹੈ ਕਿ ਜਦੋਂ ਲੋਕ ਤੁਰ ਪੈਣ, ਕੁਝ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਵਾਇਰਲ ਹੋਏ ਨੇ ਜਿਨ੍ਹਾਂ ਦੇ ਵਿੱਚ ਲੋਕ ਕਹਿ ਰਹੇ ਨੇ ਕਿ ਹਾਂ ਭਈ ਅਸੀਂ ਐਤਕਾਂ ਸਰਬਜੀਤ ਸਿੰਘ ਖਾਲਸਾ ਨੂੰ ਮੌਕਾ ਦੇਣਾ। ਇੱਕ ਬੀਬੀ ਇਹ ਕਹਿ ਰਹੀ ਸੀ ਕਿ ਬੇਸ਼ੱਕ ਉਹ ਨਾ ਵੀ ਆਵੇ, ਬੇਸ਼ੱਕ ਉਹ ਕੰਮ ਨਾ ਵੀ ਕਰੇ, ਪਰ ਫਿਰ ਵੀ ਅਸੀਂ ਉਹਦੇ ਹੱਕ ਵਿੱਚ ਆਪਣਾ ਜਿਹੜਾ ਵੋਟ ਆ ਜਾਂ ਆਪਣਾ ਜਿਹੜਾ ਫਤਵਾ ਦੇਣਾ। ਤੇ ਜਦੋਂ ਸਿੱਧੂ ਸਾਹਿਬ ਲੋਕ ਫਿਰ ਸੜਕਾਂ ਤੇ ਨਿਕਲ ਆਉਣ ਤਾਂ ਫਿਰ ਸਥਿਤੀਆਂ ਜਿਹੜੀਆਂ ਨੇ ਸਿੱਧੂ ਸਾਹਿਬ ਫਿਰ ਇਹੋ ਜਿਹੀਆਂ ਬਣਦੀਆਂ ਨੇ ਕਿ ਹਵਾ ਜਿਹੜੀ ਆਪਣੇ ਆਪ ਬਣ ਜਾਂਦੀ ਆ। ਤਾਂ ਕਰਮਜੀਤ ਅਨਮੋਲ ਦੀ ਜਿਹੜੀ ਸਥਿਤੀ ਆ, ਠੀਕ ਆ, ਉਹ ਬੜੇ ਵਧੀਆ ਸਿੰਗਰ ਨੇ, ਬੜੇ ਵਧੀਆ ਕਲਾਕਾਰ ਨੇ, ਪਰ ਖਮਿਆਜਾ ਉਹਨਾਂ ਨੂੰ Aam Aadmi Party ਦੀ 2 ਸਾਲਾਂ ਦੀ ਕਾਰਜਕਾਰੀ ਦਾ ਭੁਗਤਣਾ ਪੈਣਾ ਆ। ਇਸ ਕਰਕੇ ਜਿਹੜੇ ਉਹ ਇਸ ਵੇਲੇ ਇਸ ਦੌੜ ਚੋਂ ਪਛੜਦੇ ਨਜ਼ਰ ਆ ਰਹੇ ਆ ਔਰ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਅੱਗੇ ਨਜ਼ਰ ਆ ਰਹੇ ਨੇ ਅੱਜ ਦੀ ਤਰੀਕ ਤੇ।
ਇਹ ਇੱਕ ਗੱਲ ਇਹ ਵੀ ਆ ਨਾ ਅਣਖੀ ਸਾਹਿਬ, ਕਹਿੰਦੇ ਕਿ ਕਰਮਜੀਤ ਅਨਮੋਲ ਦੇ ਹਲਕੇ ਦੇ ਵਿੱਚ ਹੁਣੇ ਹੀ ਉਹ ਚੀਜ਼ਾਂ ਹੋਣ ਲੱਗ ਗਈਆਂ ਜਿਹੜੀਆਂ ਤਾਨਾਸ਼ਾਹ ਜਿਹੜੇ ਕਰਦੇ ਹੁੰਦੇ ਆ। ਹਾਲੇ ਤਾਂ ਕਰਮਜੀਤ ਅਨਮੋਲ ਜਿੱਤੇ ਨਹੀਂ। ਕਹਿੰਦੇ ਕਿ ਉੱਥੇ ਸਵਾਲ ਕਰਨ ਵਾਲਾ ਆਇਆ ਇੱਕ ਨੌਜਵਾਨ ਸੀ, ਉਹਨੂੰ ਪੁਲਿਸ ਨੇ ਚੱਕ ਲਿਆ, ਪੁਲਿਸ ਚੱਕ ਕੇ ਜਿਹੜੀ ਉਹਨੂੰ ਥਾਣੇ ਲੈ ਗਈ। ਜੇ ਹੁਣੇ ਹੀ ਕਰਮਜੀਤ ਅਨਮੋਲ ਦੇ ਹਲਕੇ 'ਚ ਇਹ ਕੰਮ ਹੋਣ ਲੱਗ ਗਏ, ਇਹ ਕਰਵਾਉਣ ਲੱਗ ਗਏ, ਤਾਂ ਫਿਰ ਅੱਗੇ ਜਾ ਕੇ ਕਰਮਜੀਤ ਅਨਮੋਲ ਤੋਂ ਕੀ ਆਸ ਰੱਖਾਂਗੇ? ਪਹਿਲਾਂ ਤਾਂ ਚੰਗਾ ਕਲਾਕਾਰ Bhagwant Maan ਵੀ ਸੀ, ਉਦੋਂ ਬਾਅਦ ਚੰਗਾ ਵੈਸੇ ਵੀ Bhagwant Maan ਲੱਗਦਾ ਹੁੰਦਾ ਸੀ, ਪਰ ਬਾਅਦ ਦੇ ਵਿੱਚ ਜੋ ਹੁਣ ਗੁੱਲ ਖਿਲਾ ਰਹੇ ਆ ਉਹ ਆਪਣੇ ਸਭ ਦੇ ਸਾਹਮਣੇ ਆ। ਅਜਿਹੇ ਹੀ ਹੁਣ ਕਰਮਜੀਤ ਅਨਮੋਲ ਹਲੇ ਤਾਂ ਬਣੇ ਨਹੀਂ, ਤੇ ਜੋ ਕੁਝ ਉੱਥੇ ਸ਼ੁਰੂ ਹੋਈ ਹੋ ਗਿਆ ਕੰਮ, ਤਾਂ ਫਿਰ ਆਉਣ ਵਾਲੇ ਦਿਨਾਂ 'ਚ ਕਰਮਜੀਤ ਕੀ ਅਨਮੋਲ ਗੁੱਲ ਖਿਲਾਉਣਗੇ ਉਹ ਤਾਂ ਫਿਰ ਆਪਣੇ ਸਭ ਦੇ ਸਾਹਮਣੇ ਹੀ ਹੈ।
ਬਿਲਕੁਲ ਸੁਖਵਿੰਦਰ ਜੀ, ਤੁਸੀਂ ਕਰਮਜੀਤ ਅਨਮੋਲ ਦੀ ਇਹ ਜਿਹੜੀ ਗੱਲ ਕੀਤੀ ਹੈ ਤੇ ਮੈਨੂੰ ਜੋਗਿੰਦਰਪਾਲ ਭੋਏ ਦਾ ਯਾਦ ਆ ਕਿ ਜਿਹੜਾ ਜੋਗਿੰਦਰਪਾਲ ਭੋਆ ਹਲਕੇ ਤੋਂ MLA ਸੀ, ਉਹਨੇ ਵੀ ਸਵਾਲ ਕਿ ਇੱਕ ਨੌਜਵਾਨ ਨੇ ਉਸ ਨੂੰ ਸਵਾਲ ਕੀਤਾ ਤਾਂ ਉਹਨੇ ਚਪੇੜੀ ਬਹਿ ਗਿਆ ਸੀ ਉਸ ਮਾਰ। ਤਾਂ ਫਿਰ ਉਸ ਤੋਂ ਬਾਅਦ ਜੋਗਿੰਦਰਪਾਲ ਭੋਏ ਦਾ ਕੀ ਹਾਲ ਹੋਇਆ ਸਾਰੇ ਲੋਕਾਂ ਨੂੰ ਪਤਾ, ਕਿਤੇ ਉਹ ਦਿਖਾਈ ਨਹੀਂ ਦਿੱਤਾ। ਤੇ ਜੇਕਰ ਅਜਿਹੀ ਸਥਿਤੀ ਹੁਣ ਕਰਮਜੀਤ ਅਨਮੋਲ ਨੇ ਅਪਣਾ ਲਈ ਹੈ, ਕਿਉਂਕਿ ਮੁੱਖ ਮੰਤਰੀ ਉਹਨਾਂ ਦਾ ਆਪਣਾ ਦੋਸਤ ਹੈਗਾ, ਸੱਤਾਧਾਰੀ ਧਿਰ ਦੇ ਨਾਲ ਉਹ ਸੰਬੰਧਿਤ ਨੇ, ਤਾਂ ਲੋਕਾਂ ਨੇ ਫਿਰ ਸੁਖਵਿੰਦਰ ਜੀ ਜਵਾਬ ਜਿਹੜਾ ਆ ਉਹ 4 ਜੂਨ ਨੂੰ ਦੇ ਹੀ ਦੇਣਾ। 4 ਜੂਨ ਨੂੰ ਨਤੀਜਾ ਜਿਹੜਾ ਉਹ ਸਾਹਮਣੇ ਆ ਜਾਣਾ। ਲੋਕ ਕਦੇ ਵੀ ਤਾਨਾਸ਼ਾਹੀ ਰਵੱਈਏ ਨੂੰ ਪਸੰਦ ਲੋਕਾਂ ਨੇ ਕਦੇ ਨਹੀਂ ਕੀਤਾ। ਤਾਨਾਸ਼ਾਹ ਭਾਵੇਂ ਕੋਈ ਵੀ ਹੋਵੇ, ਭਾਵੇਂ ਕੈਪਟਨ ਅਮਰਿੰਦਰ ਹੋਣੀ ਹੋਣ, ਚਾਹੇ ਕੋਈ ਵੀ ਹੋਵੇ, ਲੋਕਾਂ ਨੇ ਕਦੀ ਅਜਿਹੀਆਂ ਸਥਿਤੀ ਨੂੰ ਟੋਲਰੇਟ ਨਹੀਂ ਕੀਤਾ। ਤੇ ਕਰਮਜੀਤ ਅਨਮੋਲ ਦੀ ਜੇਕਰ ਇਹ ਹਰਕਤ ਹੈਗੀ ਸੁਖਵਿੰਦਰ, ਇਹ ਤਾਂ ਕੇਵਲ ਇੱਕ ਹਲਕੇ ਦੀ ਗੱਲ ਕੀਤੀ ਆ, ਹੋਰ ਥਾਵਾਂ ਤੇ ਵੀ ਅਜਿਹੇ ਇੰਸੀਡੈਂਟ ਸਾਹਮਣੇ ਆ ਰਹੇ ਆ ਕਿ ਜਦੋਂ ਲੋਕ ਉਹਨਾਂ ਨੂੰ ਸਵਾਲ ਪੁੱਛਣ ਜਾਂਦੇ ਆ ਤਾਂ ਉਸ ਵਕਤ ਸਵਾਲ ਦਾ ਜਵਾਬ ਦੇਣ ਦੀ ਬਜਾਏ ਇਹ ਜਾਂ ਤਾਂ ਪੁਲਿਸ ਦਾ ਜਿਹੜਾ ਭੂਮਿਕਾ ਜਿਹੜੀ ਪੁਲਿਸ ਦੀ ਅੱਗੇ ਆ ਜਾਂਦੀ ਹੈ ਤੇ ਜਾਂ ਫਿਰ ਦਬਕੇ ਛਪਕੇ ਆਪ ਮਾਰ ਕੇ ਸਾਹਮਣੇ ਆ ਜਾਂਦੇ। ਖੈਰ ਇਹ ਇੱਕ ਅਲੱਗ ਤਰ੍ਹਾਂ ਦਾ ਵਿਸ਼ਾ, ਪਰ ਜਿਹੜੀ ਸਥਿਤੀ ਇਸ ਵੇਲੇ ਸਰਬਜੀਤ ਸਿੰਘ ਖਾਲਸਾ ਦੀ ਹੈ ਸੁਖਵਿੰਦਰ ਜੀ, ਉਹ ਅੱਜ ਦੀ ਤਰੀਕ ਦੇ ਵਿੱਚ ਉਹ ਅੱਗੇ ਆ, ਬਾਕੀ ਸਾਰੇ ਜਿਹੜੇ ਉਹਨਾਂ ਦੇ ਪਿੱਛੇ ਆ। ਬਾਕੀ ਅਸਲ ਸਥਿਤੀ ਤਾਂ 4 ਜੂਨ ਨੂੰ ਜਿਹੜਾ ਉਹ ਪਤਾ ਲੱਗੇਗੀ ਜੀ।
ਚਲੋ ਉਧਰ ਬਠਿੰਡੇ ਆ ਜਾਈਏ। ਬਠਿੰਡਾ ਬਹੁਤ ਅਹਿਮ ਸੀਟ ਹੈ ਬਾਦਲਾਂ ਵਾਸਤੇ ਵੀ ਔਰ Bhagwant Maan ਹੋਣਾ ਵਾਸਤੇ ਵੀ, ਕਿਉਂਕਿ ਸਭ ਤੋਂ ਵੱਧ ਜ਼ੋਰ ਬਹੁਤੀਆਂ ਪਾਰਟੀਆਂ ਦਾ ਇੱਥੇ ਵੀ ਲੱਗਿਆ ਹੋਇਆ, ਕਿਉਂਕਿ Bhagwant Maan ਤਾਂ ਸ਼ਰੇਆਮ ਹੀ ਇਹ ਗੱਲ ਕਹੀ ਜਾ ਰਹੇ ਆ ਕਿ ਭਾਈ ਅਸੀਂ ਬਾਦਲਾਂ ਦੀ ਲਾਸਟ ਜਿਹੜੀ ਇਹ ਸੀਟ ਹੈ ਇਹਨੂੰ ਜਿਹੜਾ ਅਸੀਂ ਖਤਮ ਕਰਨਾ, ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹਰਾ ਕੇ ਬਾਦਲਾਂ ਦੀ ਸਿਆਸਤ ਜਿਹੜੀ ਹੈ ਖਤਮ ਕਰਨੀ ਹੈ, ਇਹ ਗੱਲਾਂ ਕਹਿੰਦੇ ਆ। ਔਰ ਇਸ ਸੀਟ ਤੋਂ ਕੀ ਹਾਲਾਤ ਨੇ? ਮੈਂ ਉੱਥੇ ਜਿੰਨੇ ਕੁ ਵਾਰੀ ਗਿਆ, 10-12 ਦਿਨ ਤਕਰੀਬਨ ਉੱਥੇ ਲੱਗ ਗਏ ਆ, ਕੱਲ ਵੀ ਉੱਥੇ ਇੰਟਰਵਿਊ ਕਰਕੇ ਆਏ ਆ। ਥੋੜੀ ਜਿਹੀ ਐਜ ਬੀਬੀ ਨੂੰ ਮਿਲਦੀ ਦਿਖਾਈ ਦੇ ਰਹੀ ਆ, ਬੀਬੀ ਥੋੜਾ ਜਿਹਾ ਅੱਗੇ ਨੇ।
ਤੇ ਹਾਲ ਦੀ ਘੜੀ ਇਹ ਪੋਜੀਸ਼ਨ ਹੈ। ਉਧਰ ਖੁੱਡੀਆਂ ਸਾਹਿਬ ਨੇ, ਉਧਰ ਜੀਤ ਮਹਿੰਦਰ ਸਿੱਧੂ ਦਾ ਤੀਜੇ ਵਾਲੇ ਪਾਸੇ ਲੱਗ ਰਿਹਾ। ਟੱਕਰ ਬੀਬੀਆਂ ਔਰ ਖੁੱਡੀਆਂ ਦੇ ਵਿਚਕਾਰ ਹੈ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸਿੱਧੂ ਸਾਹਿਬ, ਬਠਿੰਡਾ ਸੀਟ ਦੇ ਸੰਬੰਧੀ Bhagwant Maan ਹੁਣੀ ਕਿਕਲੀ ਜਦੋਂ ਪਾਉਂਦੇ ਨੇ, ਕਿਕਲੀ ਸੁਣਾਉਂਦੇ ਆ ਆਪਣੇ ਵੋਟਰਾਂ ਨੂੰ ਜਾਂ ਸਮਰਥਕਾਂ ਨੂੰ, ਉਹਦੇ ਵਿੱਚ ਬਠਿੰਡਾ ਸੀਟ ਦਾ ਜ਼ਿਕਰ ਉਹ ਜ਼ਰੂਰ ਕਰਦੇ। ਤਾਂ ਉਹਦੇ ਸੰਬੰਧੀ ਵੱਖ-ਵੱਖ ਲੋਕਾਂ ਦੇ ਵਿਚਾਰ ਹੈ ਕਿ Bhagwant Maan ਦੇ ਪੈਰਾਂ ਦੇ ਹੇਠੋਂ ਵੀ ਜ਼ਮੀਨ ਜਿਹੜੀ ਹੈ ਖਿਸਕੀ ਹੈ, ਇੰਨੀ ਜ਼ਮੀਨ ਸਥਿਰ ਹੈ ਨਹੀਂ, ਕਿਉਂਕਿ ਜਿਸ ਤਰੀਕੇ ਦਾ ਉਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ, ਭਾਵ ਐਡੀ ਸੌਖੀ ਸਥਿਤੀ ਨਹੀਂ ਹੈਗੀ ਬਠਿੰਡੇ ਸੀਟ ਦੀ Aam Aadmi Party ਦੇ ਹੱਕ ਦੇ ਵਿੱਚ। ਜਿਹੜੇ ਉਮੀਦਵਾਰ ਨੇ ਅਕਾਲੀ ਦਲ ਦੇ ਬੀਬੀ ਹਰਸਿਮਰਤ ਕੌਰ ਬਾਦਲ ਨੇ, ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ Aam Aadmi Party ਦੇ ਨੇ, ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਨੇ ਭਾਜਪਾ ਦੇ ਨੇ, ਜੀਤ ਮਹਿੰਦਰ ਜਿਹੜੇ ਨੇ ਕਾਂਗਰਸ ਦੇ। ਸੋ ਇਹਨਾਂ ਦੇ ਵਿੱਚ ਜਿਹੜੀ ਟੱਕਰ ਜਿਹੜੀ ਇਸ ਵੇਲੇ ਆ ਉਹ ਖੁੱਡੀਆਂ ਔਰ ਬੀਬੀ ਹਰਸਿਮਰਤ ਕੌਰ ਬਾਦਲ ਦੇ ਵਿਚਕਾਰ ਜਿਹੜੀ ਹੈਗੀ। ਨੁਕਸਾਨ ਜਿਹੜਾ ਖੁੱਡੀਏ ਨੂੰ ਹੋ ਰਿਹਾ, ਖਾਸ ਤੌਰ ਤੇ ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਤੁਸੀਂ ਅੱਜ ਦੀ ਸਥਿਤੀ ਕੀਤੀ ਕਿ ਬੀਬੀ ਥੋੜਾ ਜਿਹਾ ਅੱਪ ਜਾ ਰਹੇ ਆ, ਉਸ ਦਾ ਕਾਰਨ ਇਹ ਆ ਕਿ ਉਹਨਾਂ ਨੂੰ ਵੀ ਕਿਸਾਨਾਂ ਦੇ ਵਿਰੋਧ ਦਾ ਜਿਹੜਾ ਸਾਹਮਣਾ ਆਇਆ ਸਿੱਧੂ ਸਾਹਿਬ ਉੱਥੇ ਕਰਨਾ ਪੈ ਰਿਹਾ, ਜਿਸ ਤਰੀਕੇ ਨਾਲ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਨੂੰ ਕਰਨਾ ਪੈ ਰਿਹਾ। ਜੋਗਿੰਦਰ ਸਿੰਘ ਉਗਰਾਹਾਂ ਹੋਣਾ ਨੇ ਕਈ ਵਾਰ ਗੁਰਮੀਤ ਸਿੰਘ ਖੁੱਡੀਏ ਨੂੰ ਦੇ ਵਿਰੁੱਧ ਆਪਣੀ ਜਥੇਬੰਦੀ ਨੂੰ ਨਿਰਦੇਸ਼ ਦਿੱਤੇ ਨੇ ਕਿ ਕਈ ਮੰਗਾਂ ਜਿਹੜੀਆਂ ਨੇ ਖੁੱਡੀਆਂ ਸਾਹਿਬ ਨੇ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ, ਜਿਹਨਾਂ ਦੇ ਵਾਅਦੇ ਉਹਨਾਂ ਨੇ ਕੀਤੇ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਕਿਸਾਨਾਂ ਦਾ ਵਿਰੋਧ ਇੱਕ ਖਾਸ ਅਸੀਂ ਕਹਿ ਸਕਦੇ ਕਿ ਅਹਿਮੀਅਤ ਰੱਖਦਾ ਹੋਵੇ, ਚਾਹੇ ਉਹ ਭਾਜਪਾ ਦੇ ਉਮੀਦਵਾਰਾਂ ਦੇ ਵਿੱਚ ਤੇ ਚਾਹੇ Aam Aadmi Party ਦੇ ਉਮੀਦਵਾਰਾਂ ਦੇ ਵਿਰੋਧ ਦੇ ਵਿੱਚ ਕਿਸਾਨਾਂ ਦੀ ਜਿਹੜੀ ਭੂਮਿਕਾ ਸੁਖਵਿੰਦਰ ਜੀ, ਉਸ ਨੂੰ ਤੁਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਬੇਸ਼ੱਕ ਉਹੋ ਜਿਹਾ ਵਿਰੋਧ ਅਜੇ ਹਰਸਿਮਰਤ ਕੌਰ ਬਾਦਲ ਨੂੰ ਵੇਖਣਾ ਨਹੀਂ ਪਿਆ ਕਿਤੇ ਵੀ, ਉਹੋ ਜਿਹਾ ਵਿਰੋਧ ਜਿਹੜਾ ਇਹਨਾਂ ਉਮੀਦਵਾਰਾਂ ਨੂੰ ਹੋ ਰਿਹਾ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਬੀਬੀ ਹੋਣਾ ਨੇ ਕਾਫੀ ਲੰਬਾ ਸਮਾਂ ਬਠਿੰਡਾ ਹਲਕੇ ਦੀ ਸੇਵਾ ਕੀਤੀ ਆ, ਉਹਨਾਂ ਦੇ ਲਿੰਕ ਜਿਹੜੇ ਨੇ ਉਹ ਦੂਰ ਦੂਰ ਤੱਕ ਨੇ, ਤਾਂ ਸੁਭਾਵਿਕ ਆ ਕਿ ਬੀਬੀ ਹੁਣੀ ਗੁਰਮੀਤ ਸਿੰਘ ਖੁੱਡੀਆਂ ਤੋਂ ਦੂਰ ਅੱਗੇ ਥੋੜਾ ਜਿਹਾ ਉਹ ਜ਼ਰੂਰ ਜਾਂਦੇ ਜਿਹੜੇ ਮਹਿਸੂਸ ਹੋ ਰਹੇ ਆ। ਹਾਂ, ਜਿਹੜਾ ਨੁਕਸਾਨ ਹੈ ਉਹਨਾਂ ਨੂੰ, ਜੇਕਰ ਹਰਸਿਮਰਤ ਕੌਰ ਹੋਣਾ ਦੇ ਨੁਕਸਾਨ ਦੀ ਗੱਲ ਕਰਨੀ ਤਾਂ ਨੁਕਸਾਨ ਜਿਹੜਾ ਆ ਉਹ ਖਾਸ ਤੌਰ ਤੇ ਮਲੂਕਾ ਪਰਿਵਾਰ ਦੀ ਜਿਹੜੀ ਨੂੰਹ ਆ, ਜਿਹੜੀ ਇਸ ਵੇਲੇ ਭਾਜਪਾ ਦੇ ਉਮੀਦਵਾਰ ਵਜੋਂ ਉਹਨਾਂ ਨੂੰ ਟੱਕਰ ਦੇ ਰਹੀ ਹੈ ਸੁਖਵਿੰਦਰ ਜੀ, ਇਹ ਨੁਕਸਾਨ ਬੀਬੀ ਹੁਣਾਂ ਨੂੰ ਪਹੁੰਚਾ ਸਕਦੇ ਨੇ ਅੰਦਰ ਖਾਤੇ, ਕਿਉਂਕਿ ਪਹਿਲਾਂ ਅਕਾਲੀ ਭਾਜਪਾ ਗੱਠਜੋੜ ਜਿਹੜਾ ਆ ਉਹ ਚੋਣ ਜਿਹੜੀ ਇਕੱਠੇ ਰਲਦਾ ਰਿਹਾ, ਪਰ ਇਸ ਵੇਲੇ ਮਲੂਕਾ ਪਰਿਵਾਰ ਦੀ ਜੇਕਰ ਨੂੰਹ ਹੀ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਖਲੋਤੀ ਹੈ ਤਾਂ ਸੁਭਾਵਿਕ ਹੈ ਕਿਤੇ ਨਾ ਕਿਤੇ ਨੁਕਸਾਨ ਤਾਂ ਸਿੱਧੂ ਸਾਹਿਬ ਪਹੁੰਚੇਗਾ। ਬਾਕੀ ਹਾਂ, ਉੱਥੇ ਜਿਹੜੀ ਅਸਲ ਟੱਕਰ ਆ ਉਹ ਗੁਰਮੀਤ ਸਿੰਘ ਖੁੱਡੀਆਂ ਤੇ ਬੀਬੀ ਹਰਸਿਮਰਤ ਕੌਰ ਬਾਦਲ ਦੇ ਵਿਚਕਾਰ ਆ। ਖੁੱਡੀਆਂ ਸਾਹਿਬ ਆਪਣੀ Aam Aadmi Party ਦੀ ਸਰਕਾਰ ਦੇ ਆਧਾਰ ਤੇ ਲੋਕਾਂ 'ਚ ਵੋਟਾਂ ਮੰਗ ਰਹੇ ਆ, ਜਦੋਂ ਕਿ ਬੀਬੀ ਹਰਸਿਮਰਤ ਕੌਰ ਬਾਦਲ ਬੀਤੇ 15 ਸਾਲਾਂ ਦੇ ਵਿੱਚ ਸਮੇਂ ਦੌਰਾਨ ਜਿਹੜੀ ਉਹਨਾਂ ਨੇ ਸੇਵਾ ਕੀਤੀ ਹੈ ਉਸ ਆਧਾਰ ਤੇ ਲੋਕਾਂ ਦੀ ਕਚਹਿਰੀ ਵਿੱਚ ਹੁਣ ਲੋਕਾਂ ਨੇ ਫੈਸਲਾ ਕਰਦਾ ਕਿ ਬੀਬੀ ਉਹਨਾਂ ਦੇ ਕੰਮਾਂ ਦੇ ਪ੍ਰਤੀ ਉਹ ਸੰਤੁਸ਼ਟ ਸੀ ਤੇ ਅੱਗੇ ਲਿਆਉਣਾ ਚਾਹੁੰਦੇ ਆ, ਤੇ ਜਾਂ ਫਿਰ Aam Aadmi Party ਦੇ ਗੁਰਮੀਤ ਸਿੰਘ ਖੁੱਡੀਆਂ ਦੇ ਪ੍ਰਤੀ ਉਹਨਾਂ ਦੇ ਕਿਹੋ ਜਿਹੀ ਭੂਮਿਕਾ ਆ। ਇਹ ਤਾਂ ਸਿੱਧੂ ਜੀ ਹੁਣ ਲੋਕਾਂ ਦਾ ਫੈਸਲਾ 4 ਜੂਨ ਨੂੰ ਪਤਾ ਲੱਗੇਗਾ। ਪਰ ਹਾਂ, ਅੱਜ ਦੀ ਤਰੀਕ 'ਚ ਬੀਬੀ ਹਰਸਿਮਰਤ ਕੌਰ ਬਾਦਲ ਹੋਣੀ ਉਹ ਸੀਟ ਤੋਂ ਅੱਗੇ ਜਿਹੜੇ ਜਾਂਦੇ ਪ੍ਰਤੀਤ ਹੋ ਰਹੇ।
ਚਲੋ ਹੁਣ ਗੱਲ ਕਰ ਲੈਂਦੇ ਆ ਪੰਜਾਬ ਦੀ ਸਭ ਤੋਂ ਹੌਟ ਵੱਧ ਸੀਟ ਜਿਹੜੀ ਹੈ ਸੰਗਰੂਰ ਦੀ। ਪੰਜਾਬ ਦੀ ਸਭ ਤੋਂ ਵੱਧ ਹੌਟ ਸੀਟ ਹੈ ਸੰਗਰੂਰ ਦੀ। ਹੁਣ ਉਹਦੀ ਗੱਲ ਜਿਹੜੀ ਆ ਕਰਦੇ ਆ, ਉਥੋਂ ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਨੇ ਉਤਾਰੇ ਆ। ਸਭ ਤੋਂ ਵੱਧ ਔਖੀ ਸੀਟ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਨੇ ਚੁਣਿਆ ਕਿ ਖਹਿਰਾ ਹੀ ਆ ਜਿਹੜੇ ਉੱਥੇ ਟੱਕਰ ਦੇ ਸਕਦੇ ਆ। ਉਧਰ ਸਿਮਰਨਜੀਤ ਸਿੰਘ ਮਾਨ ਜਿਹੜੇ ਪਹਿਲਾਂ ਹੀ ਉੱਥੇ ਐਮਪੀ ਹੈਗੇ ਆ, ਔਰ ਇਹਨਾਂ ਨੇ Aam Aadmi Party ਨੇ ਮੰਤਰੀ ਉਤਾਰਿਆ ਔਰ ਅਕਾਲੀ ਦਲ ਨੇ ਢੀਂਡਸਾ ਦੀ ਥਾਂ ਇਕਬਾਲ ਸਿੰਘ ਝੂੰਦਾ ਨੂੰ ਉਤਾਰਿਆ। ਉਧਰ ਅਰਵਿੰਦ ਖੰਨਾ ਵੀ ਬਾਕੀ ਭਾਜਪਾ ਉਮੀਦਵਾਰਾਂ ਦੇ ਨਾਲੋਂ ਸਟਰੋਂਗ ਹੈਗੇ ਆ। ਤਾਂ ਕਿਵੇਂ ਦੇਖਦੇ ਹੋ ਕਿ ਸੰਗਰੂਰ ਦੇ ਵਿੱਚ ਸਥਿਤੀ ਜਿਹੜੀ ਆ ਕਿਹੋ ਜਿਹੀ ਹੈ? ਮੈਨੂੰ ਤਾਂ ਉੱਥੇ ਸਥਿਤੀਆਂ ਜਿਹੜੀਆਂ ਉਹ ਵੱਧ ਇਸ ਤਰੀਕੇ ਨਾਲ ਲੱਗ ਰਹੀਆਂ, ਕਿਉਂਕਿ ਕੋਈ ਕਹਿੰਦਾ ਜੀ ਉਹ ਜਿੱਤੂ, ਉਹ ਜਿੱਤੂ। ਉੱਥੇ ਸਥਿਤੀਆਂ ਜਿਹੜੀਆਂ ਇਹ ਨੇ ਕਿ ਸੁਖਪਾਲ ਸਿੰਘ ਥੋੜਾ ਜਿਹਾ ਹਲਕਾ ਜਿਹਾ ਅੱਗੇ ਹੈਗੇ ਆ, ਪਰ ਟੱਕਰ ਉਹਨਾਂ ਦੀ ਸਿਮਰਨਜੀਤ ਮਾਨ ਅਤੇ ਮੀਤ ਹੇਅਰ ਦੇ ਨਾਲ ਵੀ ਹੈ। ਤਿੰਨਾਂ ਦੇ ਵਿਚਕਾਰ ਜਿਹੜੀ ਹੈ ਉਹ ਫੁੱਲ ਟੱਕਰ ਉੱਥੇ ਨਜ਼ਰ ਆ ਰਹੀ ਹੈ। ਕਿਵੇਂ ਦੇਖਦੇ ਹੋ ਸਥਿਤੀਆਂ ਨੂੰ ਉੱਥੇ?
ਸਿੱਧੂ ਸਾਹਿਬ, ਤੁਸੀਂ ਜ਼ਮੀਨੀ ਹਕੀਕਤ ਉੱਥੋਂ ਦੀ ਨੋਟ ਕੀਤੀ ਹੈ, ਜਿਸ ਤਰੀਕੇ ਨਾਲ ਤੁਸੀਂ ਬਿਆਨ ਕੀਤਾ ਕਿ ਟੱਕਰ ਜਿਹੜੀ ਹੈ ਤਿੰਨਾਂ ਦੇ ਵਿਚਕਾਰ, ਸਿਮਰਨਜੀਤ ਸਿੰਘ ਮਾਨ, ਸੁਖਪਾਲ ਸਿੰਘ ਖਹਿਰਾ ਔਰ ਮੀਤ ਹੇਅਰ ਦੇ ਵਿਚਕਾਰ। ਤੁਸੀਂ ਇਲਾਕੇ ਤੁਹਾਡਾ ਜਿਹੜੀ ਪੇਸ਼ਕਾਰੀ ਹੈ ਇਹ ਜ਼ਿਆਦਾ ਠੀਕ ਲੱਗਦੀ ਹੈ, ਪਰ ਜਿਹੜੀ ਮੈਂ ਆਮ ਲੋਕਾਂ ਦੀ ਸਿੱਧੂ ਸਾਹਿਬ ਗੱਲਾਂ ਸੁਣੀਆਂ ਨੇ ਜਾਂ ਲੋਕਾਂ ਨਾਲ ਆਮ ਚਰਚਾ ਜਦੋਂ ਅਸੀਂ ਕਰਦੇ ਹਾਂ ਜਾਂ ਜੋ ਰਿਪੋਰਟਾਂ ਮੇਰੇ ਤੱਕ ਸਿੱਧੂ ਸਾਹਿਬ ਪਹੁੰਚੇ ਨੇ, ਉਹਦੇ ਵਿੱਚ ਲੋਕ ਇਹ ਗੱਲ ਕਹਿ ਰਹੇ ਆ ਕਿ ਸਿਮਰਨਜੀਤ ਸਿੰਘ ਮਾਨ ਆਪਣੀ ਵਤੀਰੇ ਕਾਰਨ ਲੋਕਾਂ ਤੋਂ ਦੂਰ ਹੋ ਰਹੇ ਆ। ਜਿਹੜੀ ਅਸਲ ਟੱਕਰ ਆ ਸੁਖਪਾਲ ਸਿੰਘ ਖਹਿਰਾ ਤੇ ਗੁਰਮੀਤ ਸਿੰਘ ਮੀਤ ਹੇਅਰ ਦੇ ਵਿਚਕਾਰ ਹੈਗੀ। ਸੁਖਪਾਲ ਸਿੰਘ ਖਹਿਰਾ, ਜਿਹੜੀ ਪਹਿਲਾਂ ਤੁਸੀਂ ਭੂਮਿਕਾ 'ਚ ਗੱਲ ਕੀਤੀ ਕਿ ਜਿਹਦੇ ਨਾਲ ਧੱਕਾ ਹੁੰਦਾ ਲੋਕ ਪੰਜਾਬ ਦੇ ਉਹਦੇ ਨਾਲ ਖੜਦੇ ਆ। ਜਿਸ ਤਰੀਕੇ ਨਾਲ ਸੁਖਪਾਲ ਸਿੰਘ ਖਹਿਰੇ ਦੇ ਨਾਲ ਬਦਲਾਖੋਰੀ ਦੀ ਨੀਤੀ ਦੇ ਤਹਿਤ Aam Aadmi Party ਨੇ ਕੀਤਾ, ਲੋਕ ਪੰਜਾਬ ਦੇ ਲੋਕਾਂ ਅਜੇ ਤੱਕ ਉਸ ਨੂੰ ਭੁੱਲੇ ਨਹੀਂ। ਔਰ ਜਿਸ ਤਰੀਕੇ ਨਾਲ ਸੁਖਪਾਲ ਸਿੰਘ ਖਹਿਰਾ ਗੱਲ ਗੱਲ ਤੇ ਹਰ ਮੁੱਦੇ ਤੇ ਸੱਤਾਧਾਰੀ ਧਿਰ ਨੂੰ ਘੇਰਦੇ ਆ, ਖਾਸ ਤੌਰ ਤੇ Bhagwant Maan ਉਹਨਾਂ ਨੂੰ ਘੇਰਦੇ ਆ ਮੁੱਦਿਆਂ ਦੇ ਆਧਾਰ ਤੇ, ਤਾਂ ਅਜਿਹੀ ਸਥਿਤੀ ਦੇ ਵਿੱਚ ਲੋਕ ਇਹ ਚਾਹੁੰਦੇ ਆ ਕਿ ਹਾਂ ਵੀ ਸੁਖਪਾਲ ਸਿੰਘ ਖਹਿਰੇ ਵਰਗਾ ਇੱਕ ਬੰਦਾ ਸਾਹਮਣੇ ਆਵੇ ਜਿਹੜਾ ਮੁੱਦਿਆਂ ਦੇ ਆਧਾਰ ਤੇ ਗੱਲ ਕਰੇ। ਤਾਂ ਉਸੇ ਕਰਕੇ ਹੀ ਕਾਂਗਰਸ ਪਾਰਟੀ ਨੂੰ ਉਹਨਾਂ ਨੂੰ ਸੰਗਰੂਰ ਹਲਕੇ ਤੋਂ ਉਤਾਰਿਆ। ਤਾਂ ਸੰਗਰੂਰ ਹਲਕੇ ਦੇ ਵਿੱਚ ਜਿਸ ਤਰੀਕੇ ਨਾਲ ਹੁਣ ਉਹਨਾਂ ਦਾ ਜਿਹੜਾ ਅਸੀਂ ਕਹਿ ਸਕਦੇ ਚੋਣ ਮੁਹਿੰਮ ਚੱਲ ਰਹੀ ਆ ਜਾਂ ਲੋਕਾਂ ਦਾ ਜਿਹੜਾ ਉਹਨਾਂ ਨੂੰ ਸਾਥ ਮਿਲ ਰਿਹਾ, ਉਹਦੇ ਤੋਂ ਤਾਂ ਸਿੱਧੂ ਸਾਹਿਬ ਸਾਫ਼ ਜ਼ਾਹਿਰ ਆ ਕਿ ਇਸ ਲਈ ਜਿਹੜੀ ਟੱਕਰ, ਫਸਵੀਂ ਟੱਕਰ ਜਿਹੜੀ ਆ ਉਹ ਮੀਤ ਹੇਅਰ ਨੂੰ ਉਹ ਦੇ ਰਿਹਾ। ਮੀਤ ਹੇਅਰ ਉਹਨਾਂ ਵਾਸਤੇ ਇੱਕ ਪੋਜ਼ਿਟਿਵ ਪੱਖ ਇਹ ਆ ਕਿ ਉਹ ਕਿਹਾ ਜਾਂਦਾ ਕਿ ਉੱਥੋਂ ਜ਼ਿਆਦਾ ਐਮਐਲਏ ਜਿਹੜੇ ਨੇ ਉਸ ਹਲਕੇ ਦੇ ਸਾਰੇ ਉਹ Aam Aadmi Party ਨਾਲ ਸੰਬੰਧਿਤ ਨੇ। ਇਹ ਗੱਲ ਜ਼ਰੂਰ ਮੀਤ ਹੇਅਰ ਦੇ ਹੱਕ ਦੇ ਵਿੱਚ ਜਿਹੜੀ ਉੱਥੇ ਜਾਂਦੀ ਪ੍ਰਤੀਤ ਹੁੰਦੀ ਹੈ। ਪਰ ਜਿਸ ਤਰੀਕੇ ਨਾਲ Aam Aadmi Party ਦੀ ਮੈਂ ਫਿਰ ਉਹੀ ਲੱਗਾ ਗੱਲ ਕਰਨ ਕਿ 2 ਸਾਲਾਂ ਦੀ ਕਾਰਜਸ਼ੈਲੀ ਰਹੀ ਹੈ, ਕਾਰਗੁਜ਼ਾਰੀ ਰਹੀ ਹੈ, ਉਸ ਆਧਾਰ ਤੇ ਉਹ ਪਛੜਦੇ ਜਿਹੜੇ ਨਜ਼ਰ ਆਉਂਦੇ ਨੇ। ਸਿਮਰਨਜੀਤ ਸਿੰਘ ਮਾਨ ਜਿਹੜੇ ਬੀਤੇ ਦੌਰ 'ਚ ਜਿੱਤੇ, ਉਦੋਂ ਸਿੱਧੂ ਮੂਸੇਵਾਲੇ ਦਾ ਫੈਕਟਰ ਜਿਹੜਾ ਸੀ ਸਿੱਧੂ ਸਾਹਿਬ ਉਹ ਕਾਊਂਟ ਜਿਹੜਾ ਹੁੰਦਾ, ਇਸ ਕਰਕੇ ਇੱਕ ਹਮਦਰਦੀ ਦੀ ਵੋਟ ਜਿਹੜੀ ਸੀ ਉਹਨਾਂ ਨੂੰ ਜਿਹੜੀ ਉੱਥੇ ਪੈਂਦੀ ਹੈ।
ਤਾਂ ਅੱਜ ਦੀ ਤਰੀਕ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਵਨ ਮੈਨ ਆਰਮੀ ਦੇ ਤੌਰ ਤੇ ਜਿੱਥੇ ਵੀ ਜਾਂਦੇ ਨੇ ਉਹ ਜਾਣੇ ਜਾਂਦੇ ਨੇ। ਸੁਖਪਾਲ ਸਿੰਘ ਖਹਿਰਾ ਕਿਤੇ ਵੀ ਚੱਲ ਜਾਣ, 800-900 ਬੰਦਾ ਜਾਂ 1000 ਬੰਦਾ ਉਹਨਾਂ ਨੂੰ ਸੁਣਨ ਵਾਸਤੇ ਆਪਣੇ ਆਪ ਹੀ ਆ ਜਾਂਦਾ, ਉਹਨਾਂ ਨੂੰ ਕੋਈ ਮਿਹਨਤ ਜਿਹੜੀ ਆ ਕਰਨੀ ਨਹੀਂ ਪੈਂਦੀ। ਹੁਣ ਇਹ ਲੋਕਾਂ ਦਾ ਇਕੱਠ ਜਿਹੜਾ ਕਿਸ ਤਰੀਕੇ ਨਾਲ ਆਪਣੇ ਹੱਕ ਦੇ ਵਿੱਚ ਵੋਟਾਂ ਦੇ ਰੂਪ 'ਚ ਬਦਲਦੇ ਆ, ਇਹ ਤਾਂ ਸਿੱਧੂ ਸਾਹਿਬ ਵੋਟਾਂ ਵਾਲੇ ਦਿਨ ਪਤਾ ਲੱਗੇਗਾ। ਪਰ ਸੁਖਪਾਲ ਸਿੰਘ ਖਹਿਰੇ ਨੇ ਜਿਸ ਤਰੀਕੇ ਦੇ ਨਾਲ ਮੀਤ ਹੇਅਰ ਦੇ ਪੈਰਾਂ ਤੋਂ ਹੇਠੋਂ ਜ਼ਮੀਨ ਕੱਢੀ ਹੈ ਜਾਂ ਜਿਸ ਤਰੀਕੇ ਨਾਲ ਫਸਵੀਂ ਟੱਕਰ ਦਿੱਤੀ ਆ, ਉਹਦੇ ਵਾਸਤੇ ਕਹਿੰਦੇ ਨੇ ਕਿ Bhagwant Maan ਹੋਣੀ ਵੀ ਚਿੰਤਤ ਨੇ ਕਿ ਇਹ ਸੀਟ ਹੁਣ ਏਡੀ ਸੌਖੀ ਰਹਿ ਨਹੀਂ ਗਈ ਜਿਸ ਤਰੀਕੇ ਨਾਲ ਉਹ ਸੋਚਦੇ ਆ ਕਿ ਜਿਹੜਾ ਸੰਗਰੂਰ ਹਲਕਾ ਆ ਇਹ Aam Aadmi Party ਦੀ ਰਾਜਧਾਨੀ ਆ, ਇੱਥੋਂ ਸਾਰਾ ਕੁਝ ਸ਼ੁਰੂ ਹੁੰਦਾ, ਸਾਰਾ ਕੁਝ ਇੱਥੋਂ ਹੀ Aam Aadmi Party ਨੇ ਆਪਣਾ ਵਿਕਾਸ ਲਿਆਂਦਾ। ਪਰ ਸੁਖਪਾਲ ਸਿੰਘ ਖਹਿਰੇ ਨੇ ਇੱਕ ਚੋਣ ਮੁਹਿੰਮ ਆਪਣੀ ਇੱਥੇ ਸ਼ੁਰੂ ਕਰਕੇ ਇੱਕ ਫਾਈਟ ਦੇ ਕੇ ਇਸ ਜਿਹੜੀ ਲੜਾਈ ਆ ਉਹਨੂੰ ਦਿਲਚਸਪ ਜਿਹੜਾ ਸਿੱਧੂ ਸਾਹਿਬ ਬਣਾ ਦਿੱਤਾ ਆ। ਬਾਕੀ ਵੇਖੋ ਨਤੀਜੇ ਜਿਹੜੇ ਨੇ Aam Aadmi Party ਦੇ ਹੱਕ ਚ ਆਉਂਦੇ ਨੇ ਜਾਂ ਕਾਂਗਰਸ ਪਾਰਟੀ ਦੇ ਹੱਕ ਚ ਆਉਂਦੇ ਨੇ, ਇਹ ਤਾਂ ਸਿੱਧੂ ਸਾਹਿਬ 4 ਜੂਨ ਨੂੰ ਪਤਾ ਲੱਗੇਗਾ। ਪਰ ਇੱਕ ਵਾਰ ਸੁਖਪਾਲ ਸਿੰਘ ਖਹਿਰੇ ਦੀ ਚੋਣ ਮੁਹਿੰਮ ਨੇ ਦੰਦਾਂ ਦੇ ਹੇਠਾਂ ਉਂਗਲਾਂ ਜਿਹੜੇ ਨੇ Aam Aadmi Party ਦੇ ਉਮੀਦਵਾਰਾਂ ਦੀਆਂ ਜ਼ਰੂਰ ਲੈ ਦਿੱਤੀਆਂ ਜੀ।
ਚਲੋ ਉਧਰ ਹੁਣ ਗੱਲ ਕਰਾਂਗੇ ਲੁਧਿਆਣਾ ਸੀਟ ਦੀ। ਲੁਧਿਆਣਾ ਸੀਟ ਦੀ ਜਿਹੜੀ ਉਹ ਕੀ ਪੋਜੀਸ਼ਨ ਹੈਗੀ ਹੈ, ਹਾਲਾਂਕਿ ਬਹੁਤੇ ਲੋਕ ਮੰਨਦੇ ਆ ਕਿ ਰਾਜਾ ਵੜਿੰਗ ਅਤੇ ਬਿੱਟੂ ਦੀ ਸ਼ਹਿਰ ਦੇ ਵਿੱਚੋਂ ਟੱਕਰ ਹੈ ਔਰ ਰਾਜਾ ਵੜਿੰਗ ਅਤੇ ਪੱਪੀ ਪਰਾਸ਼ਰ ਦੀ ਪਿੰਡਾਂ ਦੇ ਵਿੱਚੋਂ ਟੱਕਰ ਹੈ। ਯਾਨੀ ਕਿ ਰਾਜਾ ਤੇ ਕਾਂਗਰਸ ਫਿਰ ਹਰ ਕਿਤੇ ਹੈ, ਸ਼ਹਿਰ ਦੇ ਵਿੱਚ ਵੀ ਤੇ ਕਾਂਗਰਸ ਪਿੰਡਾਂ ਦੇ ਵਿੱਚ ਵੀ। ਤਾਂ ਫਿਰ ਸਰਵੇ ਅਨੁਸਾਰ ਲੱਗ ਰਿਹਾ ਕਿ ਰਾਜਾ ਵੜਿੰਗ ਜਿਹੜੇ ਲੁਧਿਆਣਾ ਸੀਟ ਤੋਂ ਅੱਗੇ ਚੱਲ ਰਹੇ ਨੇ ਔਰ ਉਹ ਉੱਥੋਂ ਜਿੱਤ ਪ੍ਰਾਪਤ ਕਰ ਸਕਦੇ।
ਸੁਖਵਿੰਦਰ ਜੀ, ਜਿਹੜੀ ਸਥਿਤੀ ਤੁਸੀਂ ਰਾਜਾ ਵੜਿੰਗ ਹੋਣਾਂ ਦੀ ਬਿਆਨ ਕੀਤੀ ਹੈ ਪਿੰਡਾਂ 'ਚ ਵੀ ਤੇ ਸ਼ਹਿਰਾਂ 'ਚ ਵੀ ਕਾਂਗਰਸ ਦੇ ਪ੍ਰਤੀ, ਪਰ ਜਿਹੜੀ ਉਹਨਾਂ ਨੂੰ ਟੱਕਰ ਦੇ ਰਿਹਾ ਰਵਨੀਤ ਬਿੱਟੂ ਦੇ ਰਿਹਾ। ਰਵਨੀਤ ਬਿੱਟੂ ਨੂੰ ਜਿਹੜੀ ਆਸਰਾ ਹੈਗਾ ਉਹ ਅਮਿਤ ਸ਼ਾਹ ਹੋਣਾਂ ਦਾ ਹੈਗਾ, ਜਿਸ ਤਰੀਕੇ ਨਾਲ ਉਹ ਕਹਿ ਗਏ ਨੇ ਜੇਕਰ ਬਣ ਕੇ ਤੇ ਮੰਤਰੀ ਬਣਾ ਦਾਂਗੇ। ਏਡੀ ਜਿਹੜੀ ਸੌਖੀ ਟੱਕਰ ਸਿੱਧੂ ਸਾਹਿਬ ਲੱਗਦੀ ਨਹੀਂ ਕਿ ਜੇ ਰਾਜਾ ਵੜਿੰਗ ਹੁਣੀ ਜਿਹੜਾ ਉਹ ਕੱਢ ਜਾਣ। ਬਾਕੀ ਜਿਹੜੀਆਂ ਸਥਿਤੀਆਂ ਨੇ ਉੱਥੇ ਅਸ਼ੋਕ ਕੁਮਾਰ ਜਿਹੜਾ Aam Aadmi Party ਦੇ ਜਿਹੜੇ ਵਿਧਾਇਕ ਨੇ ਪ੍ਰਾਸ਼ਰ ਸਾਹਿਬ, ਉਹ ਵੀ ਉੱਥੇ ਮੌਜੂਦ ਨੇ। ਤੇ ਜ਼ਿਆਦਾ ਚਰਚਾ ਇਹ ਵੀ ਹੈਗੀ ਕਿ ਇੱਥੇ ਬਿੱਟੂ, ਮਾਫ ਕਰਦਾ ਰਾਜਾ ਵੜਿੰਗ ਔਰ ਬਿੱਟੂ ਦੀ ਟੱਕਰ ਦੇ ਵਿੱਚ ਕਿਤੇ ਅਸ਼ੋਕ ਕੁਮਾਰ ਪ੍ਰਾਸ਼ਰ ਜਿਹੜਾ ਉਹੀ ਨਾ ਕਿਤੇ ਸੀਟ ਜਿਹੜੀ ਹੈ ਕੱਢ ਜੇ, ਉਸ ਦਾ ਫਾਇਦਾ ਹੋਣਾ ਉਸ ਨੂੰ ਹੋ ਜੇ। ਇਹ ਸਥਿਤੀਆਂ ਜਿਹੜੀਆਂ ਉੱਥੇ ਲੁਧਿਆਣੇ ਦੇ ਵਿੱਚ ਚੱਲਦੀਆਂ ਪਈਆਂ ਨੇ। ਪਰ ਸਿੱਧੂ ਸਾਹਿਬ ਇੱਕ ਗੱਲ ਹੈਗੀ ਆ, ਜਿਹੜੀ ਮੁੱਖ ਟੱਕਰ ਇਸ ਵੇਲੇ ਉੱਥੇ ਦਿਖਾਈ ਦੇ ਰਹੀ ਆ ਉਹ ਕਾਂਗਰਸ ਔਰ ਭਾਜਪਾ ਦੇ ਵਿਚਕਾਰ ਹੈਗੀ ਆ। ਅਸ਼ੋਕ ਕੁਮਾਰ ਪੱਪੀ ਸੱਤਾਧਾਰੀ ਧਿਰ ਦਾ ਵਿਧਾਇਕ ਹੋਣ ਦੇ ਬਾਵਜੂਦ ਵੀ ਆਪਣੀ ਮੁਹਿੰਮ ਨੂੰ, Bhagwant Maan ਹੋਣੀ ਪਤਾ ਨਹੀਂ ਆਏ ਕਿ ਨਹੀਂ ਆਏ, ਉਸ ਮੁਹਿੰਮ ਨੂੰ ਉਹੋ ਜਿਹੀ ਨਹੀਂ ਬਣਾ ਸਕੇ ਜਿਸ ਤਰੀਕੇ ਨਾਲ ਰਾਜਾ ਵੜਿੰਗ ਜਾਂ ਰਵਨੀਤ ਬਿੱਟੂ ਨੇ ਉੱਥੇ ਬਣਾਈ ਹੋਈ ਆ। ਅੱਜ ਦੀ ਤਰੀਕ ਦੇ ਵਿੱਚ ਵੀ ਤੁਸੀਂ ਕਿਸੇ ਨੂੰ ਪੁੱਛ ਲਓ, ਅਸ਼ੋਕ ਕੁਮਾਰ ਪੱਪੀ ਦਾ ਨਾਂ, ਪ੍ਰਾਸ਼ਰ ਦਾ ਨਾਂ ਕੋਈ ਵੀ ਨਹੀਂ ਬੰਦਾ ਜਾਣਦਾ ਕਿ Aam Aadmi Party ਦਾ ਉਮੀਦਵਾਰ ਉੱਥੇ ਕਿਹੜਾ ਆ। ਗੱਲ ਚੱਲਦੀ ਹੈ ਕੇਵਲ ਤੇ ਕੇਵਲ ਰਾਜਾ ਵੜਿੰਗ ਦੀ ਜਾਂ ਰਵਨੀਤ ਬਿੱਟੂ ਦੀ। ਤੇ ਦੂਜੇ ਪਾਸੇ ਰਾਜਾ ਵੜਿੰਗ ਉਹਨਾਂ ਨੇ ਜਿਸ ਤਰੀਕੇ ਨਾਲ ਸਿਮਰਨਜੀਤ ਸਿੰਘ ਬੈਂਸ ਨੂੰ ਆਪਣੇ ਨਾਲ ਰਲਾਇਆ, ਹੁਣ ਉਸ ਦਾ ਫਾਇਦਾ ਹੁੰਦਾ ਜਾਂ ਨੁਕਸਾਨ ਹੁੰਦਾ, ਇਹ ਤਾਂ ਸਿੱਧੂ ਸਾਹਿਬ ਲੋਕਾਂ ਨੇ ਫੈਸਲਾ ਕਰਨਾ ਹੈਗਾ। ਪਰ ਇੱਕ ਤਰੀਕੇ ਨਾਲ ਰਾਜਾ ਵੜਿੰਗ ਨੇ ਸਿਮਰਨਜੀਤ ਸਿੰਘ ਬੈਂਸ ਨੂੰ ਆਪਣੇ ਨਾਲ ਜੋੜ ਕੇ ਬਿੱਟੂ ਦੇ ਉੱਤੇ ਹਾਵੀ ਹੋਣ ਦਾ ਜਿਹੜਾ ਯਤਨ ਕੀਤਾ ਆ, ਅੱਜ ਇੱਕ ਆਪਣੇ ਆਪ ਨੂੰ ਦੱਸਿਆ ਕਿ ਹਾਂ ਵੀ ਮੈਂ ਟੱਕਰ ਜਿਹੜੀ ਦੇ ਸਕਦਾ। ਪਰ ਹੁਣ ਇਹ ਵੇਖਣਾ ਹੋਊਗਾ ਕਿ ਸਿਮਰਨਜੀਤ ਸਿੰਘ ਬੈਂਸ ਨਾਲ ਉਹ ਵੋਟਰ ਵੀ ਸਾਰੇ ਗਏ ਨੇ ਕਿ ਜਿਹੜੇ ਸਿਮਰਨਜੀਤ ਸਿੰਘ ਬੈਂਸ ਨਾਲ ਜੁੜੇ ਸੀ, ਤੇ ਜਾਂ ਉਹਨਾਂ ਨੇ ਕੋਈ ਫੈਸਲਾ ਕੁਝ ਅਲੱਗ ਆ। ਬਾਕੀ ਇਹ ਜਿਹੜੀ ਚਰਚਾ ਜਿਹੜੀ ਸੁਖਵਿੰਦਰ ਜੀ ਚੱਲ ਰਹੀ ਆ, ਉੱਥੇ ਲੁਧਿਆਣਾ ਸੀਟ ਤੇ ਟੱਕਰ ਜਿਹੜੀ ਆ ਕਾਂਗਰਸ ਔਰ ਭਾਜਪਾ ਦੇ ਵਿਚਕਾਰ ਹੈਗੀ ਆ। ਔਰ ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ ਹੈ ਕਿ ਹਾਂ ਭਈ ਪਿੰਡਾਂ ਦੇ ਵਿੱਚ ਔਰ ਸ਼ਹਿਰ ਦੇ ਵਿੱਚ ਕਾਂਗਰਸ ਜਿਹੜੀ ਆ ਮਜ਼ਬੂਤ ਹੈਗੀ, ਤੇ ਜੇ ਫਿਰ ਮਜ਼ਬੂਤ ਹੈਗੀ ਆ ਤਾਂ ਫਿਰ ਸੁਭਾਵਿਕ ਆ ਕਿ ਇਹਦਾ ਕਿਤੇ ਨਾ ਕਿਤੇ ਫਾਇਦਾ ਰਾਜਾ ਵੜਿੰਗ ਨੂੰ ਮਿਲ ਸਕਦਾ। ਪਰ ਰਵਨੀਤ ਬਿੱਟੂ ਵੀ ਉਸ ਖੇਤਰ ਦੇ ਪੁਰਾਣੇ ਖਿਡਾਰੀ ਨੇ, ਏਡੀ ਛੇਤੀ ਉਹ ਗੇਮ ਆਪਣੇ ਹੱਥੋਂ ਖਿਸਕਦੀ ਜਾਣ ਨਹੀਂ ਦੇਣਗੇ। ਤਾਮ ਸਾਮ ਦਮ ਦੇ ਜਿਹੜੀ ਨੀਤੀ ਹੈ ਸੁਖਵਿੰਦਰ ਜੀ, ਉਹਨਾਂ ਨੇ ਵੀ ਅਪਣਾਉਣੀ ਆ। ਦੂਜੇ ਪਾਸੇ ਅਮਿਤ ਸ਼ਾਹ ਹੋਣੀ ਜੋ ਕੁਝ ਕਹਿ ਗਏ ਨੇ ਉਸ ਦਿਨ ਦਾ, ਹੋ ਸਕਦਾ ਕਿ ਇਹ ਵੀ ਪ੍ਰਭਾਵ ਜਿਹੜਾ ਆ ਉਹ ਤਾਂ ਵੋਟਰਾਂ ਤੇ ਪਵੇ ਕਿ ਹਾਂ ਵੀ ਅਜੇ ਤੱਕ ਲੁਧਿਆਣੇ ਤੋਂ ਕੋਈ ਮੰਤਰੀ ਦੇ ਕੋਈ ਬਣਿਆ ਨਹੀਂ, ਤੇ ਜੇਕਰ ਭਾਜਪਾ ਵੱਲੋਂ ਇਹ ਜਿੱਤ ਜਾਂਦੇ ਨੇ ਤਾਂ ਸ਼ਾਇਦ ਫਿਰ ਲੁਧਿਆਣੇ ਦਾ ਵਿਕਾਸ ਹੋਵੇ। ਬਾਕੀ ਟੱਕਰ ਜਿਹੜੀ ਆ ਸੁਖਵਿੰਦਰ ਜੀ, ਉਹ ਤਾਂ ਅਸੀਂ ਕਾਂਗਰਸ ਔਰ ਭਾਜਪਾ ਦੇ ਵਿਚਕਾਰ ਹੀ ਮੰਨਦੇ ਆ। ਸੱਤਾਧਾਰੀ ਤੇ Aam Aadmi Party ਕਿਤੇ ਦਿਖਾਈ ਨਹੀਂ ਜੇ ਦੇ ਰਹੀ, ਖਾਸ ਤੌਰ ਤੇ ਲੁਧਿਆਣੇ ਤੋਂ। ਜੀ।
ਚਲੋ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।